ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ Dera baba nanak kartarpur corridor ਦੇ ਨਜ਼ਦੀਕ ਉਹ ਮਹਾਨ ਤੇ ਪਵਿੱਤਰ ਸਥਾਨ, ਜਿਸ ਸਥਾਨ ਦੇ ਉੱਪਰ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਜਿਹੜੇ ਉਦਾਸੀਆਂ ਦੇ ਸਮੇਂ ਅਤੇ ਉਸ ਤੋਂ ਬਾਅਦ ਵੀ ਇਸ ਇਲਾਕੇ ਵਿੱਚ ਵਿਚਰਦੇ ਰਹੇ, ਸੰਗਤਾਂ ਨੂੰ ਨਿਹਾਲ ਕਰਦੇ ਰਹੇ। ਇਸ ਸਥਾਨ ਤੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਸੰਗਤਾਂ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੀਆਂ ਨੇ। ਤੁਸੀਂ ਸਭ ਜਾਣਦੇ ਹੋ ਪੰਦਰਾਂ ਸੌ ਇੱਕੀ ਨੂੰ ਪੰਦਰਾਂ ਸੌ ਇੱਕੀ ਨੂੰ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਪੱਕੇ ਤੌਰ ਤੇ ਇਲਾਕੇ 'ਚ ਰਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹ ਇਲਾਕਾ ਕਰਤਾਰਪੁਰ ਦਾ ਜੋ ਪੱਖੋਕੇ ਰੰਧਾਵਿਆਂ ਦਾ ਪਿੰਡ ਨਾਲ ਜਾਣਿਆ ਜਾਂਦਾ ਹੈ। ਇਸ ਸਥਾਨ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਪਰਿਵਾਰਕ ਰਿਸ਼ਤਿਆਂ ਦੀ ਵੀ ਸਾਂਝ ਸੀ। ਤੁਸੀਂ ਸਭ ਜਾਣਦੇ ਹੋ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਹੁਰਾ ਪਰਿਵਾਰ ਜਿਹੜੇ ਸੀ ਉਹ ਪੱਖੋਕੇ ਰੰਧਾਵੇ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਤੇ ਜੋ ਬਾਬਾ ਬਟਾਲਾ ਮੁੜ ਕੇ ਉਹ ਜਾ ਕੇ ਰਹਿਣ ਲੱਗ ਪਏ ਸਨ। ਤੇ ਗੁਰੂ ਨਾਨਕ ਸਾਹਿਬ ਜੀ ਦੇ ਸੁਪੁੱਤਰ ਅਤੇ ਉਹਨਾਂ ਦੇ ਪਰਿਵਾਰਕ ਜੀਵਨ ਸਾਥਣ ਤੇ ਹੋਰ ਵੀ ਬਹੁਤ ਸਾਰੇ ਪਰਿਵਾਰਕ ਮੈਂਬਰ ਇਸ ਇਲਾਕੇ 'ਚ ਰਹਿੰਦੇ ਸੀ। ਇੱਥੇ ਇੱਕ ਖੂਹ ਵੀ ਆ ਜਿੱਥੇ ਰੰਧਾਵੇ ਦਾ, ਇੱਥੇ ਗੁਰੂ ਨਾਨਕ ਸਾਹਿਬ ਅਕਸਰ ਆ ਕੇ ਠਹਿਰਿਆ ਕਰਦੇ ਸਨ। ਇਹ ਸਾਰਾ ਵਾਕਿਆ ਪੰਦਰਾਂ ਸੌ ਇੱਕੀ ਦੇ ਕਰੀਬ ਮੰਨਿਆ ਜਾਂਦਾ ਹੈ। ਅੱਜ ਅਸੀਂ ਇਸ ਸਥਾਨ ਤੇ ਦਰਸ਼ਨ ਕਰਨ ਆਏ ਹਾਂ। ਸੰਗਤਾਂ ਬੜੇ ਚਾਵਾਂ ਦੇ ਨਾਲ ਇੱਥੇ ਗੁਰੂ ਦੇ ਲੰਗਰ ਵੀ ਛਕ ਰਹੀਆਂ ਨੇ ਤੇ ਸਾਹਮਣੇ ਗੁਰਦੁਆਰਾ ਸਾਹਿਬ ਜੀ ਦੀ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਤੁਸੀਂ ਸਭ ਜਾਣਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਨੇ ਵੀ ਇਸ ਸਥਾਨ ਦੀ ਬਹੁਤ ਵੱਡੀ ਸੇਵਾ ਕਰਾਈ ਸੀ, ਕਿਉਂਕਿ ਮਹਾਰਾਜਾ ਦਾ ਰਣਜੀਤ ਸਿੰਘ ਦਾ ਨਾਲ ਹੀ ਤਾਂ ਲਾਹੌਰ ਜਿਹੜੀ ਸਿੱਖਾਂ ਦੀ ਰਾਜਧਾਨੀ ਹੋਇਆ ਕਰਦੀ ਸੀ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਦਾ ਇਸ ਸਥਾਨ ਦੇ ਨਾਲ ਵੀ ਬਹੁਤ ਪਿਆਰ ਸੀ। ਇਤਿਹਾਸ ਦੇ ਪੰਨਿਆਂ ਦੇ ਵਿੱਚ ਤਾਂ ਇਹੋ ਕਿਹਾ ਜਾਂਦਾ ਕਿ ਬਹੁਤ ਸਾਰੇ ਸਥਾਨਾਂ ਦੀ ਜਿਹੜੀ ਹੀ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਵਾਈ, ਜਿਵੇਂ ਸੱਚਖੰਡ ਆਨੰਦ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਚਾਰ ਸੌ ਕਿੱਲੋ ਸੋਨਾ ਚੜ੍ਹਾਇਆ, ਜਿਸ ਕਰਕੇ ਗੋਰਿਆਂ ਨੇ ਬਾਅਦ 'ਚ ਉਹਨੂੰ ਗੋਲਡਨ ਟੈਂਪਲ ਦਾ ਨਾਂ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੀ ਬਹੁਤ ਵੱਡੀ ਦੇਣ ਰਹੀ ਇਸ ਸਥਾਨ ਤੋਂ ਵੀ। ਇਸ ਮੁਬਾਰਕ ਸਥਾਨ ਤੇ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਪੰਜਵੇਂ ਪਾਤਸ਼ਾਹ ਜੀ ਵੀ ਆਏ ਸਨ। ਤੇ ਇਸ ਸਥਾਨ ਤੇ ਬਾਰੇ ਬਹੁਤ ਹੋਰ ਵੀ ਇਤਿਹਾਸਕ ਪੱਖ ਨੇ ਜਿਹੜੇ ਸੰਗਤਾਂ ਵੀ ਜਾਣਦੀਆਂ ਨੇ। ਆਓ ਅੱਜ ਕੇ ਦਰਸ਼ਨ ਕਰਦੇ ਹਾਂ ਇਸ ਮੁਬਾਰਕ ਸਥਾਨ ਦੇ ਉੱਪਰ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ, ਭਾਈ ਮਰਦਾਨਾ ਜੀ ਇਹਨਾਂ ਮੁਬਾਰਕ ਸਥਾਨਾਂ ਤੇ ਆਉਂਦੇ ਰਹੇ ਤੇ ਸੰਗਤਾਂ ਨੂੰ ਕੀਰਤਨ ਦੇ ਰਾਹੀਂ ਨਿਹਾਲ ਕਰਦੇ ਰਹੇ। ਇੱਥੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ ਸਰੋਵਰ ਵੀ ਸੁਸ਼ੋਭਿਤ ਆ। ਸੰਗਤਾਂ ਦਰਸ਼ਨ ਮੇਲੇ ਇਸ਼ਨਾਨ ਕਰਦੀਆਂ ਨੇ। ਇੱਥੇ ਹੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਾਈਆਂ ਜਾਂਦੀਆਂ ਨੇ ਸਮਾਜ ਦੀ, ਕੌਮ ਦੀ ਚੜ੍ਹਦੀ ਕਲਾ ਲਈ। ਅਨਮੋਲਜੀਤ ਸਿੰਘ ਅਤੇ ਅਨਮੋਲਦੀਪ ਵੀ ਗਏ ਹੋਏ ਨੇ ਦੇਗ ਕਰਵਾਉਣ। ਦੋਨੋਂ ਭੈਣ ਭਰਾ ਦੇਗ ਕਰਾ ਕੇ ਆਉਂਦੇ ਨੇ। ਵਾਹਿਗੁਰੂ ਮਿਹਰਾਂ ਕਰਨ, ਵਾਹਿਗੁਰੂ ਚੜ੍ਹਦੀ ਕਲਾ ਕਰਨ। ਆਓ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਆਓ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਸੰਗਤਾਂ ਬੜੇ ਆਰਾਮ ਨਾਲ ਕੀਰਤਨ ਬਾਣੀ ਸੁਣ ਰਹੀਆਂ ਹਨ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਕੀਰਤਨੀਏ ਸਿੰਘ ਕੀਰਤਨ ਕਰ ਰਹੇ ਨੇ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ ਇਹ ਉਹ ਖੂਹ ਆ ਅਜਿੱਤੇ ਰੰਧਾਵੇ ਦਾ। ਇਸ ਖੂਹ ਦੇ ਉੱਪਰ ਗੁਰੂ ਨਾਨਕ ਸਾਹਿਬ ਜੀ ਅਕਸਰ ਆ ਕੇ ਠਹਿਰਿਆ ਕਰਦੇ ਸਨ, ਜਦੋਂ ਉਹ ਉਦਾਸੀਆਂ ਤੇ ਜਾਂਦੇ ਸਨ ਜਾਂ ਉਦਾਸੀਆਂ ਤੋਂ ਵਾਪਸ ਆਉਂਦੇ ਸਨ, ਤਾਂ ਇਸ ਖੂਹ ਦੇ ਉੱਪਰ ਗੁਰੂ ਨਾਨਕ ਸਾਹਿਬ ਜੀ ਜਿਹੜੇ ਸੀ ਬੈਠ ਕੇ ਸੰਗਤਾਂ ਨੂੰ ਨਿਹਾਲ ਕਰਦੇ ਸਨ, ਕੀਰਤਨ ਕਰਦੇ ਸਨ। ਅੱਜ ਇੱਥੇ ਬਹੁਤ ਸੰਗਤਾਂ ਦਰਸ਼ਨ ਕਰਨ ਆ ਰਹੀਆਂ ਨੇ। ਹੋ ਸਕਦਾ ਬਹੁਤਿਆਂ ਨੂੰ ਨਾ ਵੀ ਪਤਾ ਹੋਵੇ, ਤੇ ਇੱਥੇ ਦਾ ਜਲ ਅੱਜ ਬਹੁਤ ਪਵਿੱਤਰ ਮੰਨਿਆ ਜਾਂਦਾ ਆ। ਤੇ ਅਸੀਂ ਵੀ ਆਪਣੇ ਪਰਿਵਾਰ ਦੇ ਨਾਲ ਇਸ ਮੁਬਾਰਕ ਸਥਾਨ ਦੇ ਉੱਪਰ ਆਏ ਹਾਂ, ਜੋ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਕਈ ਲੋਕ ਇਸ ਨੂੰ ਗੇੜ ਰਹੇ ਨੇ। ਇਹ ਉਹਨਾਂ ਦੀ ਆਪਣੀ ਖੁਸ਼ੀ ਹੋ ਸਕਦੀ ਹੈ, ਆਪਣੀ ਇੱਛਾ ਹੋ ਸਕਦੀ। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।